ਸਮਾਣਾ ਸਦਰ ਪੁਲਿਸ ਵੱਲੋਂ ਇੱਕ ਕਥਿਤ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਤੋਂ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਜਿਹੜਾ ਕਥਿਤ ਆਰੋਪੀ ਹੈ ਉਹ ਵੀ ਕਹਿੰਦਾ ਹੈ ਕਿ ਮੈਂ ਖਾਣ ਵਾਸਤੇ ਲੇਕਿਨ ਦੋ ਤਿੰਨ ਵਾਰ ਲੈ ਕੇ ਆਇਆ ਮੁਰਾਦਪੁਰਾ ਪਿੰਡ, ਜਿਹੜਾ ਕਿ ਇਸ ਇਲਾਕੇ ਦੇ ਵਿੱਚ ਨਸ਼ਾ ਵੇਚਣ ਦੇ ਵਿੱਚ ਬਦਨਾਮ ਪਿੰਡ ਹੈ ਔਰ ਪੁਲਿਸ ਲਗਾਤਾਰ ਉੱਥੇ ਕਾਰਵਾਈ ਵੀ ਕਰ ਰਹੀ ਹੈ ਔਰ ਕਥਿਤ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਔਰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਰਿਮਾਂਡ ਦੀ ਮੰਗ ਵੀ ਕਰੇਗੀ ਪੁਲਿਸ। ਕਿਸ ਤਰ੍ਹਾਂ ਇਹ ਕਾਬੂ ਆਇਆ, ਗੱਲਬਾਤ ਕਰਦੇ ਹਾਂ। ਪੁਲਿਸ ਅਧਿਕਾਰੀ ਸਰਬਜੀਤ ਸਿੰਘ ਹੈ ਸਮਾਣਾ ਸਦਰ ਦੇ।
ਬੀਤੀ ਰਾਤ ਜੀ ਅਸੀਂ ਗਸ਼ਤ ਦੇ ਸੰਬੰਧ ਵਿੱਚ ਬੱਸ ਅੱਡਾ ਪਿੰਡ ਗਾਜੀਪੁਰ ਮੌਜੂਦ ਸੀਗੇ, ਜਿੱਥੇ ਸਾਨੂੰ ਸੀਕਰੇਟ ਇਨਫੋਰਮੇਸ਼ਨ ਮਿਲੀ ਸੀਗੀ ਰਣਧੀਰ ਸਿੰਘ ਪੁੱਤਰ ਜਾਗਰ ਸਿੰਘ ਵਾਸੀ ਗਾਜੇਵਾਸ ਨਸ਼ੀਲੀਆਂ ਗੋਲੀਆਂ ਵੇਚਣ ਦਾ ਆਦੀ ਹੈ, ਜੋ ਅੱਜ ਮਤਲਬ ਆਹ ਲਲੌਸ਼ੀ ਸਾਈਡ ਤੋਂ ਸ਼ਹਿਰ ਸਮਾਣਾ ਨੂੰ ਆ ਰਿਹਾ ਹੈ। ਤੇ ਇਹਦੇ ਸੰਬੰਧ ਅਸੀਂ ਅਨਾਜ ਮੰਡੀ ਫਤਿਹ ਮਾਜਰੀ ਨਾਕਾਬੰਦੀ ਕੀਤੀ ਸੀ, ਜਿੱਥੇ ਇਹਨੂੰ ਕਾਬੂ ਕਰਕੇ 200 ਨਸ਼ੀਲੀਆਂ ਗੋਲੀਆਂ ਬਰਾਮਦ ਕਰਾਈਆਂ ਨੇ।
ਕਾਸ ਤੇ ਆ ਰਿਹਾ ਸੀ ਇਹ? ਦਿਖਾਇਆ ਪੈਦਲ ਆ ਰਿਹਾ ਸੀ।
ਇਹ ਪੈਦਲ ਹੀ ਆ ਰਿਹਾ ਸੀਗਾ ਜੀ। ਹਾਂਜੀ।
ਕੋਈ ਕੋਈ ਪਹਿਲੇ ਬੈਕਗ੍ਰਾਉਂਡ ਦੀ
ਪਰ ਉਹਦੇ ਬੈਕਗ੍ਰਾਉਂਡ ਪੜਤਾਲ ਦਾ ਵਿਸ਼ਾ ਜੀ ਉਹ ਹਾਂ, ਪੜਤਾਲ ਕਰਾਂਗੇ ਕੀ ਹਿਸਾਬ ਹਾਂ, ਅੱਜ ਅਦਾਲਤ ਪੇਸ਼ ਕਰਾਂਗੇ ਹਾਂ।
ਅੱਛਾ ਅਦਾਲਤ ਪੇਸ਼ ਕਰ ਰਹੇ ਹੋ?
ਰਣਜੀਤ ਸਿੰਘ ਜੀ ਮਦਾਰਪੁਰ ਸਰ ਪਹਿਲਾਂ ਵੀ ਸਰ ਇੱਕ ਦੋ ਵਾਰ ਲੈ ਕੇ ਹਾਂਜੀ।
ਪਹਿਲੇ ਵੀ ਲਿਆ ਹੈ ਕਿਉਂ ਕਰ ਕਿਉਂ ਕਰਦੇ ਹੋ ਇਹ ਕੰਮ
ਖਾਣ ਵਾਸਤੇ ਲੈ ਕੇ ਆਏ ਸਰ। ਖਾਣ ਵਾਸਤੇ ਲੈ ਕੇ ਜਾਣਾ ਮੈਂ ਪਲੱਸ ਟੂ ਪੜ੍ਹਿਆ ਸਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ Samana News.